ਨਵਾਂ ਵਲੌਗ ਮਿੱਤਰੋ ਆਪਣਾ ਹੋ ਗਿਆ ਸਟਾਰਟ, ਦੇਖੋ
ਆਲੇ ਦੁਆਲੇ ਦਿਖਾ,
ਕਰਤਾ ਸ਼ੁਰੂ ਤੇ ਤੇਲ ਪਾਈ ਜਾਂਦੇ ਗੱਡੀ 'ਚ।
ਆਲੇ ਦੁਆਲੇ ਦਿਖਾ ਮੋੜ।
ਪੰਪ ਦੇਖ ਲਓ, ਇੱਕ ਆਪਣੀ ਆਹ ਖੜੀ ਗੱਡੀ ਕੋਰਸਾ, ਇਹਦੇ ਬੰਦੇ ਪਤਾ ਨਹੀਂ ਕਿੱਧਰ ਗਏ। ਸ਼ਰਟਾਂ ਦੋਨਾਂ ਦੇ ਚਿੱਟੀਆਂ ਵੇਖੀ, ਮੈਚਿੰਗ ਹੋਈ ਪਈ ਆ ਸਾਰੇ ਕੰਮ ਦੀ ਅੱਜ ਤਾਂ।
ਭਾਈ ਤੋਂ
ਆ ਤੇ ਆ ਗਏ ਮਿੱਤਰੋ ਬੰਦੇ ਆਪਾਂ ਨੂੰ ਗੱਡੀ ਲਾ ਕੇ ਭੱਜ ਗਏ ਸੀਗੇ ਇੱਥੇ। ਤੇ ਕਾ ਫਿਰਦਾ ਆ ਬਾਰੀ ਖੋਲ ਕੇ ਬੈਕ ਕਰਦਾ। ਇੰਡੀਆ ਨਾ ਟਰੱਕ ਚਲਾਉਂਦਾ ਰਿਹਾ, ਇਹਨਾਂ ਕੋਲ ਟਰੱਕ ਸੀਗੇ ਚਾਰ ਪੰਜ, ਤੇ ਇਹ ਉਸ ਹਿਸਾਬ ਦੇ ਗੱਡੀ ਵੀ ਇਦਾਂ ਹੀ ਬੈਕ ਲਾਉਂਦਾ, ਸ਼ੀਸ਼ੇ ਦਾ ਘੱਟ ਹੀ। ਆਹ ਦੇਖੋ, ਆਹ ਦੇਖੋ। ਬਸ ਕਰ, ਬਸ ਕਰ ਬਾਬਾ ਜੀ
ਤੇਜਾ ਬਾਈ ਜੀ, ਸਤਿ ਸ੍ਰੀ ਅਕਾਲ।
ਆ ਗਏ ਜੀ, ਮੈਚਿੰਗ ਆ ਗਏ ਜੀ, ਮੈਚਿੰਗ।
ਚਲੋ ਬਈ, ਦੱਸੋ ਕਿੱਧਰ ਜਾਣਾ ਹੁਣ? ਚੱਲੇ ਲੰਬੇ ਰੂਟਾਂ ਤੇ, ਲੰਬੇ ਰੂਟਾਂ ਤੇ ਚੱਲੇ
ਫੜੀ ਲੈ ਵੀ ਫੋਨ ਇਹਦਾ। ਆਹ ਦੇਖ ਲਓ ਜੀ ਮੈਚਿੰਗ ਇੱਕੋ ਜੇ, ਬੂਟਾਂ ਦਾ ਫਰਕ ਆ ਕੱਲਾ, ਬਾਕੀ ਸਹੀ ਆ।
ਬਬੂਟਾਂ ਦਾ ਫਰਕ ਆ।
ਲੰਬਾਈ ਦਾ ਫਰਕ ਹੈ ਥੋੜਾ।
ਜੋਦੇ ਤੂੰ ਐ ਕਰ, ਫੋਟੋ ਤਰਾਉਨੇ ਆਪਾਂ।
ਲਓ ਵੀ ਮਿੱਤਰੋ, ਚੱਲਦੇ ਆ ਆਪਾਂ ਫਿਰ। ਓਏ ਸੱਚ, ਮੈਂ ਰੈੱਡ ਬੁੱਲਾਂ ਕਿੱਧਰ ਗਈਆਂ ਯਾਰ? ਆਹ ਫੜ ਸੀਟ ਦੇ ਆਕਾ ਫੜੀ, ਕੋਈ ਨਾ ਲੈ ਜਾਂਦੇ, ਉਹਦਾ ਆਪਾਂ ਨੂੰ ਕੋਈ ਮਸਲਾ ਨਹੀਂ।
ਉਹ ਲੈ ਗਿਆ ਭਜਾ ਕੇ ਮੂਰੇ ਦੇਖ।
ਉਹ ਲੈ ਗਿਆ ਭਜਾ ਕੇ ਗੱਡੀ ਮੂਹਰੇ, ਕੋਈ ਗੱਲ ਨੀ, ਇਹਨੂੰ ਫੜਦੇ ਆਪਾਂ।
ਨਹੀਂ ਨਿਆਣਾ, ਚੱਲੋ ਚੱਲੀਏ। ਬੈਲਟ ਲਾ ਲਈ?
ਨਹੀਂ ਲਾਉਣੀ ਆ।
ਨਿਆਣਾ ਇਹ
ਇਹਨੂੰ ਭਜਾਉਣ ਦਾ ਬੜਾ ਸ਼ੌਂਕ ਆ ਨਾ ਇਹਨੂੰ, ਭਜਾ ਲੈਂਦੇ ਕੋਈ ਨੀ, ਭਜਾ ਕੇ ਗਰਮ ਕਰੀ ਉਹਦੇ।
ਭੈਣ ਉਦੋਂ ਇਹਨੇ ਭਜਾ ਕੇ ਤਾਂ ਇਹਨੇ ਬੰਬ ਵਜਾਏ ਆ। ਇਹਦਾ ਦੋ ਦੋ ਕਿਲੋਮੀਟਰ ਨਹੀਂ ਚੱਲੀ, ਦਿਖਾ ਇਹਨੂੰ ਗੱਡੀ।
ਇਹ ਸੌ ਦੀ ਸਪੀਡ ਵਾਲੀ ਗੱਡੀ ਕਿੱਥੇ ਯਾਰ?
ਉਹ ਲਵਲੀ ਮੂੰਹ ਕੱਢ ਬਾਹਰ।
ਇੱਥੋਂ ਦਾ ਸੌ ਤੇ ਇੰਡੀਆ ਦਾ ਡੇਢ ਸੌ ਬਣਦਾ ਨਾ, ਇੱਕ ਸੌ ਸੱਠ ਬਣਦਾ, ਤੇ ਫਿਰ ਇਹ ਗਰਮੀ ਹੋਣੀ ਆ।
ਹਾਂ, ਇੱਕ ਸੌ ਸੱਠ ਧੱਕੇ ਨਾਲ ਚੜਾ ਦੋ ਫਿਰ।
ਲੋ ਮੇਰੇ ਵੀਰੋ, ਗੱਡੀ ਮੇਰੇ ਹਿਸਾਬ ਨਾਲ ਪੰਜਵੀਂ ਵਾਰੀ ਗਰਮ ਹੋਣ ਦਾ ਚਾਂਸ ਬਣੀ ਜਾਂਦਾ ਆਹ ਦੇਖ ਲਓ।
ਕਿਵੇਂ ਭਜਾਉਂਦਾ ਦੇਖ ਲੈ ਸੱਤਰ।
ਇਹ ਪੰਜਵੀਂ ਵਾਰ ਗਰਮ ਹੋਣੀ ਹੈ ਗੱਡੀ। ਸੱਤਰ ਦੀ ਸਪੀਡ ਦੀ ਲਿਮਟ ਆ, ਆਪਣੀ ਗੱਡੀ ਸੱਤਰ ਤੇ ਆ ਤੇ ਅਠਾਹਠ ਤੇ ਆ, ਉਣਹੱਤਰ ਸੱਤਰ ਤੇ ਹੀ ਆ, ਉਹ ਅੱਸੀ ਤੇ ਜਾਂਦਾ।
ਅੜ ਜਾ। ਹਾਂ, ਹੁਣ ਦੇਖ ਹੁਣ ਹੁਣ
ਲਿਮਟ ਪਝੱਤਰ ਦੀ ਆ, ਇੱਕ ਤਾਂ ਚਲਾਨ ਕਰਾਉਣਾ ਉਹਨੇ ਤੇ ਇੱਕ ਉਹਨੇ ਗੱਡੀ ਗਰਮ ਕਰਨੀ ਆ। ਪੰਜਵੀਂ ਵਾਰੀ ਚਾਂਸ ਬਣਨ ਲੱਗਾ ਇਹ।
ਆ ਬਾਬਾ ਕਿਵੇਂ ਦੇਖਦਾ ਗਰਦਨ ਕੱਢੀ ਬਾਹਰ।
ਬਾਬਾ ਗਰਦਨ ਕੱਢ ਕੇ ਵੇਂਦਾ।
ਬਾਬਾ ਗੱਲ
ਬਾਹਰ ਬਹੁਤ।
ਮੈਨੂੰ ਲੱਗਦਾ ਗਰਮ ਕਰਨੀ ਹੈ ਗੱਡੀ ਨੇ, ਹਟਦਾ ਨਹੀਂ ਇਹ।
ਹਵਾ ਚੱਲ। ਕੱਲ ਦਾ ਕੰਮ ਕਰਾਇਆ ਹਲੇ।
ਲੈ ਹੱਥ ਹੱਥ ਛੱਡੀ ਜਾਂਦਾ ਸਟੀਅਰਿੰਗ ਨੂੰ, ਵੇਖੀ।
ਦੱਸ ਐ ਮੂਲਕ ਸੱਤਰ ਤੇ ਜਾਂਦੀ ਆ ਭੈਣ ਚੋ, ਹੌਲੀ ਚਲਾ ਲਾ ਤੂੰ ਸਾਲਿਆ। ਕੱਲ ਤਾਂ ਗੱਡੀ ਗਰਮ ਹੋਈ ਆ ਹਲੇ।
ਕੋਈ ਗੱਲ ਨਹੀਂ, ਹੋ ਜਾਂਦੇ ਗਰਮ ਫਿਰ, ਏਡੀ ਕਿਹੜੀ ਗੱਲ ਆ। ਵੇ ਲੈ
ਬਾਬੇ ਸੱਤਰ ਤੇ ਦੇਖ ਕਿੱਥੇ ਲੈ ਗਿਆ ਖਿੱਚ ਕੇ।
ਟਾਇਰ ਵੇਖੀ ਉਹਦਾ ਕਿਵੇਂ ਕਰਦਾ।
ਨੇਰੀ ਬਣਾ ਰੱਖੀ ਆ ਟੀਨਾਂ, ਦੇਖੀ ਕਿਵੇਂ ਹਿਲਦਾ ਓਏ। ਭੈਣ ਦਾ ਯਾਰ ਡੱਡੂ ਜਾ।
ਗਰਮ ਹੋਣੀ ਆ ਦੁਬਾਰੇ ਇਹ ਬਸ।
ਭਾਈ ਆਰਾਮ ਨਾਲ ਚੱਲੋ, ਐਡਾ ਭੈਣ ਚੋ ਕੀ ਆ ਯਾਰ।
ਲਓ ਵੀ ਮਿੱਤਰੋ, ਅੱਜ ਆਪਾਂ ਆ ਗਏ ਆ ਕੋਸਕੋ ਹੇਜ਼ ਤੇ ਦੇਖੋ ਇੱਥੇ ਆ ਖੜੀ ਆ ਆਪਣੀ ਗੱਡੀ ਤੇ ਚੱਲੇ ਆਪਾਂ ਕੋਸਕੋ ਤੇ ਵੇਹਨੇ ਆ ਕੁਛ ਖਰੀਦਦੇ ਆ, ਸਮਾਨ ਖਰੀਦਣਾ ਆਪਾਂ ਘਰ ਦਾ ਅੱਜ ਸਾਰੀ ਗਰੋਸਰੀ। ਤੇ ਮੈਂ ਲੇਟ ਹੋ ਗਿਆ, ਗੱਡੀਆਂ ਵੇਚਦੀ ਹੋ ਗਿਆ, ਮੂਹਰੇ ਜਾ ਵੜੇ। ਤੇ ਦੇਖੋ ਮਿੱਤਰੋ, ਦਿਖਾਉਣੇ ਤੁਹਾਨੂੰ ਤੇ ਚੱਲਦੇ ਆ ਅੰਦਰ ਜਾ ਕੇ ਦਿਖਾਉਣੇ ਬਾਕੀ। ਵੇਖ ਲਓ ਮਿੱਤਰੋ, ਕੋਸਕੋ ਦਾ ਮਾਹੌਲ ਵੇਖ ਲਓ ਤੇ ਬਹੁਤ ਕਾਕੀ ਇੱਥੇ। ਸਮਾਨ ਬਹੁਤ ਸਸਤਾ ਇੱਥੇ, ਕਾਰਡ ਬਣਦਾ ਤੇ ਕਾਰਡ ਬਣਾ ਕੇ ਅੱਜ ਮੈਂ ਵੀ ਅੱਜ ਹੀ ਬਣਾਇਆ ਕਾਰਡ ਇਹਦਾ। ਮਿਲਕ ਮੁਲਕ ਸਾਰਾ ਬਹੁਤ ਸਸਤਾ ਇੱਥੇ। ਲਓ ਵੀ ਮਿੱਤਰੋ, ਲੈ ਲਿਆ ਆਪਾਂ ਸਮਾਨ ਕੋਸਕੋ ਚੋਂ ਤੇ ਭਰ ਲਈ ਡਿੱਗੀ ਤੇ ਹੁਣ ਚੱਲੇ ਆਪਾਂ ਘਰੇ। ਤੇ ਉਹ ਬੈਠਾ ਅਰਸ਼ੂ, ਭੁੱਖ ਲੱਗਿਆ ਇਹਨੂੰ, ਭੁੱਖ ਆਪਾਂ ਨੂੰ ਬਹੁਤ ਲੱਗੀ ਪਈ, ਆਪਾਂ ਖਾਂਦੇ ਆ। ਤੇ ਚਲੋ ਚੱਲਦੇ ਆ ਆਪਾਂ ਘਰੇ ਹੁਣ ਫਿਰ। ਵੇਹਨੇ ਆ ਘਰੇ ਇੱਕ ਬੇਸ ਲੈਣੀ ਆ ਆਪਾਂ ਗੱਡੀ 'ਚ ਰੱਖਣ ਨੂੰ, ਬੇਸ ਲੈਣ ਚੱਲਦੇ, ਉਹਦੇ ਨਾਲ ਗੱਲ ਹੋਈ ਆ ਬੰਦੇ ਨਾਲ ਆਪਣੀ, ਪੁਰਾਣੀ ਲੈਣੀ ਆ ਤੇ ਚੱਲਦੇ ਆ ਆਪਾਂ ਉੱਥੇ ਹੰਸਲੋ ਤੇ ਇਸ ਤੋਂ ਚੱਲੇ ਹੰਸਲੋ ਆਪਾਂ ਬੇਸ ਲੈਣ। ਤੇ ਬੇਸ ਵੇਹਨੇ ਆ ਜਾ ਕੇ, ਜੇ ਮਿਲ ਗਈ ਤਾਂ ਫਿਰ ਲੈ ਕੇ ਚੱਲਦੇ ਆ ਘਰੇ, ਤੁਹਾਨੂੰ ਦਿਖਾਵਾਂਗੇ ਫਿਰ ਚੱਲਦੀ। ਤੇ ਠੀਕ ਆ ਮਿੱਤਰੋ, ਹੋ ਖੜੀ ਗੱਡੀ ਆਪਣੀ ਤੇ ਭਰਾਵਾ ਮੈਨੂੰ ਹੰਸਲੋ ਫਿਰਦੇ ਆ ਅਸੀਂ ਸੜਕਾਂ ਤੇ। ਆ ਫਿਰ ਦਰਸ਼ੂ ਉਹ ਐਂਪ ਲਿਆ ਯਾਰ ਨਵਾਂ ਤੇ ਉਹ ਬੰਦਾ ਨਹੀਂ ਸਾਨੂੰ ਸਿਆਉਂਦਾ ਪਿਆ ਭੈਣ ਚੋ, ਉਹ ਕੰਮ ਨਵਾਂ ਕਰਦਾ ਆਪਣਾ ਤੇ ਉਹਦੇ ਤੋਂ ਲਿਆ ਤੇ ਅਲਪੈਣ ਦਾ ਉਹ ਸਾਲਾ ਭੈਣ ਚੋ ਬੰਦਾ ਨਹੀਂ ਸਿਆਉਂਦਾ ਹੁਣ ਸਾਨੂੰ ਯਾਰ। ਨਾ ਇੱਥੇ ਪਾਰਕਿੰਗ ਤੇਜੇ ਦੇ ਘਰ ਦੇ ਜਮਾਂ ਸਾਹਮਣੇ ਆ, ਤੇਜੇ ਨੂੰ ਲਾਏ, ਤੇਜਾ ਵੀ ਇੱਥੇ ਹੀ ਫਿਰਦਾ।
ਆ ਲੈ ਲਿਆ ਮਿੱਤਰੋ ਆਪਾਂ ਇੰਪ ਤੇ ਗੋਰੇ ਤੋਂ।
You just need to plug this one, brother.
ਇਹ ਗੱਡੀ 'ਚ ਲੱਗਿਆ C, ਹੁਣ ਹੀ ਲਾਇਆ ਨੇ।
You take that out and then put it under your car.
ਇਹ ਕਹਿੰਦਾ ਮੈਂ ਦਸ ਦਿਨ ਹੀ ਚਲਾਇਆ।
Whatever, how it depends on your car.
ਹਾਂ ਹਾਂ ਹਾਂ,
Yeah.
ਤੇ ਵੇਹਣੇ ਆਪਾਂ ਲਾ ਕੇ ਆਪਣੀ ਗੱਡੀ 'ਚ ਫਿਰ, ਤੇ ਫਿਰ ਤੁਹਾਨੂੰ ਦਿਖਾਉਣੇ ਆ।
ਹੈਵੀ ਵਾਲਾ ਯਾਰ ਇਹ ਤਾਂ ਹੈ।
ਤੇ ਹੁਣ ਇਹਦਾ ਕਰਦੇ ਆ ਆਪਾਂ ਐਂਪ ਫਿੱਟ, ਜੇ ਹੋ ਗਿਆ ਤਾਂ YouTube ਤੇ ਵੇਖ ਕੇ ਕਰਦੇ ਆ। ਤੇ ਕਿਹੜਾ ਸਮਾਨ ਸਮੂਨ ਰੱਖਦੇ ਆ ਇਹਦੇ ਚੋਂ ਕੱਢ ਕੇ ਉੱਪਰ। ਵੈਸੇ ਤਾਂ ਲੈ ਗਿਆ ਅੱਧਾ ਕੁ, ਤੇ ਚਲੋ ਬਾਕੀ ਦੇਖਦੇ ਆ ਆਪਾਂ ਕੀ ਬਣਦਾ, ਹੁੰਦਾ ਫਿੱਟ ਕਿ ਨਹੀਂ ਹੁੰਦਾ ਆਪਣੇ ਤੋਂ। ਤੇ ਚਲੋ ਓਕੇ, ਮਿਲਦੇ ਆ ਫਿਰ। ਆ ਮਿੱਤਰੋ ਐਂਪ ਆਪਣਾ ਜਿਹੜਾ ਲਿਆਂਦਾ ਤੇ ਇਹਦੀ ਫਿਟਿੰਗ ਆਪਾਂ ਕਰਦੇ ਆ ਹੁਣ,
ਲੱਗੇ ਪਏ ਹਾਂ ਡੀਲ
ਤੇ ਵੇਖਦੇ ਆ ਆਪਾਂ ਕਰਕੇ ਫਿਟਿੰਗ, ਜੇ ਹੋ ਗਈ ਤਾਂ ਠੀਕ ਆ, ਨਹੀਂ ਫਿਰ ਕਰਾ ਲਿਆਵਾਂਗੇ ਕਿਸੇ ਤੋਂ।
ਤੇਰਾ ਚੱਲਦਾ ਹੀ ਕਰਨਾ ਮਿੱਤਰੋ ਬਾਕੀ।
ਕਿਹੜਾ ਚਲਾ ਕੇ ਵੇਖਦੇ ਆਪਾਂ ਕਿ ਚੱਲਦਾ ਕਿ ਨਾ।
ਹਾਂ
ਤੇ ਮੈਂ ਤੁਹਾਨੂੰ ਦਿਖਾਉਣਾ ਇਹਦਾ, ਦਿਖਾਈ ਯਾਰ ਮਾੜਾ ਜਿਹਾ ਇੱਧਰ ਫੜੀ ਫੋਨ।
ਹਾਂ, ਮੈਂ ਦਿਖਾਉਣਾ।
ਆਹ ਤਾਂ ਹੈਗਾ ਇਹਦਾ ਕੰਟਰੋਲਰ ਹੈ ਨਾ,
ਹੂੰ, ਇਹ ਕੰਟਰੋਲਰ ਲੈ ਵੀ ਮਿੱਤਰੋ, ਦੇਖ ਲਓ ਕੰਟਰੋਲਰ।
ਤੇ ਆਹ ਖੜ ਜਾ, ਜਿਵੇਂ ਆਪਣੇ ਇੰਡੀਆ ਇੰਪ ਦੇ ਉੱਤੇ ਆਏ ਦਾ ਨਾ, ਇਹਦੇ ਅਲੱਗ ਹੀ ਦਿੱਤਾ ਹੋਇਆ ਸਾਰਾ।
ਹਾਂ
ਇਹਦਾ ਐਂਪ ਸਿਸਟਮ ਵਿੱਚ ਹੀ ਦਿਖਾ ਦਿਆ ਵੀ ਇੱਥੇ ਇਹਦਾ ਐਂਪ ਸਿਸਟਮ ਇਹਦਾ ਚੱਕ ਕੇ ਨਾ ਇੱਥੇ ਦਿੱਤਾ ਹੋਇਆ,
ਹਾਂ, ਐਂਪਲੀਫਾਇਰ। ਹਾਂ
ਇਹਦੇ ਲੱਗ ਜਾਂਦਾ।
ਹਾਂ
ਤੇ ਜਿਹੜਾ ਮੇਨ ਇਹਦੀ ਵਾਇਰਿੰਗ ਆ ਗਈ ਹੈ ਨਾ, ਵਾਇਰਿੰਗ ਵੀ ਇਹਦੀ ਆਪਾਂ ਨਾਲ ਦਿੱਤੀ ਆ ਉਹਨੇ ਸਾਰਾ ਸਿਸਟਮ। ਆਹ ਤਾਂ ਹੈਗੀ ਮੇਨ ਕਰੰਟ ਵਾਲੀ ਵਾਇਰ ਜਿਹੜੀ ਯੈਲੋ ਆ ਨਾ, ਜਿਹੜੀ ਨਾਲ ਛੋਟੀ ਪਤਲੀ ਗ੍ਰੀਨ ਆ ਨਾ, ਇਹ ਵੀ ਨਾਲ ਕਰੰਟ ਦੇ ਨਾਲ ਹੀ ਉਹ ਹੋਊਗੀ, ਵਿੱਚ ਹੀ ਲੱਗਣੀ ਉਹਦੇ, ਜਿੱਥੇ ਆਹ ਲੱਗਣੀ ਹੈ ਨਾ ਉਹਦੇ ਵਿੱਚ ਹੀ ਨਾਲ ਹੀ ਇਹ ਲੱਗਣੀ ਆ।
ਹਾਂ ਹਾਂ ਹਾਂ, ਅੱਛਾ, ਹਾਂ,
ਤੇ ਇੱਕ ਮੰਨ ਲੈ ਅਰਥ ਵਾਲੀ ਤਾਰ ਦੀ ਕਾਲੀ ਜੀ ਅਰਥ ਯਾਰ
ਇਹੀ ਹੈਗੀ।
ਆ ਰਹੀ ਆਹ ਅਰਥ ਵਾਲੀ, ਇਹ ਸੀਟ ਥੱਲੇ ਸੱਟ ਕੇ ਨਟ ਤੇ ਲਾ ਦਿਆਂਗੇ ਇਹਦੇ ਨਾ।
ਹਾਂ, ਮੈਂ ਇਹਦਾ ਨਾਟੀ ਕਸਣਾ ਇਕੱਲਾ, ਬਾਕੀ ਸਿੰਪਲ ਹੀ ਹੈ ਫਿਟਿੰਗ ਤਾਂ।
ਤੇ ਇਹ ਆਪਾਂ ਕਰਦੇ ਆ ਫਿੱਟ, ਹਾਂ ਹਾਂ ਕਰਕੇ ਫਿੱਟ ਤੇ ਇਹਨਾਂ ਨੂੰ ਦਿਖਾਉਣੇ ਆ ਫਿਰ ਕਰਕੇ ਆਪਾਂ ਚੱਲਦਾ ਦਿਖਾਵਾਂਗੇ ਫਿਰ ਆਪਾਂ ਅਗਲੇ ਇਹਦੇ 'ਚ।
ਚੱਲਦਾ ਵੇਖਦੇ ਹਾਂ ਕਰਾਂ ਇੱਕ ਵਾਰ। ਹਾਂ, ਆਹੀ ਕਲਿੱਪ 'ਚ ਦੇਖ ਲਾਂਗੇ ਮਿੱਤਰੋ, ਜੇ ਚੱਲ ਪਿਆ ਤਾਂ ਕਰਾਂ।
ਮੇਰਾ ਇਹਦੇ ਵਲੌਗ ਵਿੱਚ ਹੀ ਦਿਖਾ ਦੇਂਗੇ ਨਾ ਮੈਨੂੰ ਲੱਗਦਾ, ਆਹੀ ਵਲੌਗ 'ਚ ਦਿਖਾ ਦੇਂਗੇ ਮੈਨੂੰ ਤਾਂ ਲੱਗਦਾ ਆਪਾਂ। ਇਹ ਵਲੌਗ ਆਪਾਂ ਛੇਤੀ ਨਹੀਂ, ਇਹ ਦੋ ਤਿੰਨ ਦਿਨਾਂ ਦਾ ਇਕੱਠਾ ਵਲੌਗ ਹੋ ਕੇ ਪਊਗਾ, ਤੇ ਇਹਦੇ ਵਿੱਚ ਦਿਖਾਉਣੇ ਆਪਾਂ ਕੀ ਬਣਦਾ।
ਹਾਂ ਹਾਂ ਹਾਂ, ਚਲੋ ਮਿੱਤਰੋ, ਦਿਖਾਉਣੇ ਆ ਫਿਰ ਤੁਹਾਨੂੰ ਦੇਖ ਕੇ।
ਤੇ ਚਲਾਤਾ ਮਿੱਤਰੋ ਆਪਾਂ, ਆਹ ਵੇਖੋ ਬਾਹਰ ਰੱਖ ਕੇ ਚਲਾਇਆ ਕਿਰਾ ਤਾਰਾਂ ਲਾ ਕੇ। ਲਓ ਵੀ ਮਿੱਤਰੋ, ਤੇ ਆਪਾਂ ਚੱਲੇ ਆ ਹੁਣ ਆਪਾਂ ਸਮਾਨ ਲੈਣ ਬਾਹਰ। ਕੰਮ ਤੋਂ ਆਪਾਂ ਆ ਗਏ ਸੀ, ਦਿਨ ਹੈ ਚੌਥਾ ਪੰਜਵਾਂ, ਮੈਨੂੰ ਲੱਗਦਾ ਚੌਥਾ ਦਿਨ ਆ ਇਹ। ਕੰਮ ਤੇ ਗਏ, ਕੰਮ ਤੋਂ ਆਏ, ਇਹ ਚੌਥਾ ਪੰਜਵੇਂ ਦਿਨ ਦੀ ਵੀਡੀਓ ਇਹ। ਤੇ ਤੁਹਾਨੂੰ ਦਿਖਾਉਣੇ ਆ ਬਾਹਰ ਦਾ ਮਾਹੌਲ ਵੀ ਚੱਲ ਕੇ। ਤੇ ਵਲੌਗ ਕਰਾਂਗੇ ਅਪਲੋਡ। ਵਲੌਗ ਕਿੱਦਾਂ ਅਪਲੋਡ ਕਰਾਂਗੇ ਆਪਾਂ ਯਾਰ? ਹੈ
ਵਲੌਗ ਕਰ ਦਾਂਗੇ ਕੱਲ ਨੂੰ ਸ਼ਾਮੀ।
ਕੱਲ ਨੂੰ ਸ਼ਾਮੀ? ਹਾਂ, ਕੱਲ ਨੂੰ ਸ਼ਾਮੀ ਹੋਣਾ, ਕੱਲ ਨੂੰ ਵੀਰਵਾਰ ਨੂੰ ਹੋਣਾ, ਸ਼ੁੱਕਰਵਾਰ ਨੂੰ ਸੁਬਾਹ ਪੈਣਾ ਨਾ।
ਹਾਂ ਹਾਂ, ਸ਼ੁੱਕਰਵਾਰ ਨੂੰ ਉਧਰ ਵੀ ਬਣਾ ਲਿਆਵਾਂਗੇ, ਸ਼ੁੱਕਰਵਾਰ ਨੂੰ ਜਾ ਕੇ ਦਿਖਾ ਦੇ ਮੌਸਮ ਠੀਕ ਹੈ।
ਹਾਂ, ਸ਼ੁੱਕਰਵਾਰ ਨੂੰ ਸੁਬਾਹ, ਕਿਉਂਕਿ ਛੁੱਟੀ ਹੈ ਸ਼ੁੱਕਰਵਾਰ ਦੀ ਆਪਾਂ ਨੂੰ, ਫਿਰ ਰਾਤ ਨੂੰ ਕਰਕੇ ਡੇਟ ਠੋਕ ਦੇਣਾ।
ਹਾਂ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਹਾਂ, ਉਧਰ ਬਣਾ ਲੈਣਾ।
ਆਹ ਆਪਣੀ ਗਲੀ ਆ ਮਿੱਤਰੋ, ਇੱਧਰੋਂ ਆਏ ਆਪਾਂ, ਆ ਜਿੱਧਰ ਨੂੰ ਆਪਾਂ ਜਾ ਰਹੇ ਆ। ਚਲੋ ਕੋਈ ਨਹੀਂ, ਤੁਹਾਨੂੰ ਦਿਖਾਉਣੇ ਆ ਫਿਰ ਅੱਗੇ ਜਾ ਕੇ ਮਾਹੌਲ ਹਾਈ ਸਟਰੀਟ ਦਾ। ਹਾਂ, ਪੈ ਚੈੱਕ ਕਰ ਲਈ ਕੋਈ ਨਾ। ਵੇਖੋ ਮਿੱਤਰੋ ਹਾਈ ਸਟਰੀਟ ਆਪਣੀ, ਤੇ ਅੱਜ ਮਾਹੌਲ ਨਾ ਬੜਾ ਠੰਡਾ,
ਦਸ ਦੀ ਫਿਰਦੇ ਨੇ ਉਧਰ।
ਕੋਈ ਹੈ ਨਹੀਂ ਐਡਾ ਗੱਲਬਾਤ, ਅੱਜ ਖਾਲੀ ਪਈ ਆ। ਤੁਹਾਨੂੰ ਮੈਂ ਸਹੀ ਦੱਸਾਂ ਤਾਂ ਦੇਖ ਹੀ ਲਓ ਤੁਸੀਂ। ਹੂੰ ਗਾਂਹ ਤਾਂ ਹੈਗਾ ਹਜੇ ਨਾ ਮਾੜਾ ਜਿਹਾ ਮਾਹੌਲ ਆ, ਦੁਕਾਨਾਂ ਦੁਕਾਨਾਂ ਬੰਦ ਹੋ ਗਈਆਂ, ਲੇਟ ਹੋ ਗਏ ਨਾ ਕੰਮ ਤੋਂ ਆ ਕੇ।
ਹੂੰ
ਕਿੰਨਾ ਟਾਈਮ ਹੋ ਗਿਆ? ਅੱਠ ਵੱਜ ਗਏ ਨੇ ਨਾ,
ਨਹੀਂ, ਅੱਠ ਤੋਂ ਤਾਂ ਟੱਪ ਗਿਆ, ਅੱਠ ਸਾਢੇ ਅੱਠ ਹੋ ਗਏ ਟਾਈਮ,
ਸਾਢੇ ਅੱਠ ਹੋ ਗਏ ਸ਼ਾਮ ਦੇ
ਚੌਂਤੀ ਹੋਏ ਪਏ ਹੈਗੇ।
ਤੇ ਅੱਠ ਚੌਂਤੀ ਹੋ ਗਏ। ਹਾਂ, ਕੁਛ ਕੁ ਖੁੱਲੇ ਆ।
ਦਿਨ ਤਾਂ ਕਦੋਂ ਛਿਪਣਾ ਹਜੇ? ਦਸ ਵਜੇ ਨਾ, ਸਾਢੇ ਦਸ।
ਦਿਨ ਤਾਂ ਸਾਢੇ ਦਸ ਵਜੇ ਛਿਪੂਗਾ ਸਹੀ ਆ, ਜੇ ਮੌਸਮ ਏਦਾਂ ਹੀ ਰਿਹਾ, ਮੰਨ ਲਾ ਮੀਂਹ ਮੂੰਹ ਨਾ ਆਏ, ਮੀਂਹ ਆ ਗਿਆ ਤਾਂ ਟਾਈਮ ਜਿਹੜਾ ਹਨੇਰਾ ਹੋ ਜਾਂਦਾ।
ਹਾਂ,
ਹੂੰ ਤੇ ਨਹੀਂ ਕੋਈ ਉਹ ਨਹੀਂ ਗਾ। ਠੀਕ ਆ, ਸਹੀ ਆ ਯਾਰ, ਵਧੀਆ ਭੈਣ ਚੋਦ ਗਿਆਰਾਂ ਵਜੇ ਤੱਕ ਬਾਹਰ ਤੁਰੇ ਫਿਰੋ, ਕੋਈ ਮਸਲਾ ਨਹੀਂ ਗਾ।
ਹੋਰ ਹੋਰ ਡਿਲੀਵਰੀ ਵਾਲੇ ਬਹੁਤ ਜ਼ਿਆਦਾ ਘੱਟ ਗਏ ਹੁਣ ਮੁੰਡੇ।
ਊਬਰ ਵਾਲੇ ਬਹੁਤ ਘੱਟ ਗਏ, ਬਹੁਤ ਜ਼ਿਆਦੇ, ਕਿਉਂਕਿ ਪਾਲਿਸੀ ਦੇ ਚੱਕਰ ਕਰਕੇ ਘੱਟ ਗਏ।
ਹੂੰ
ਹੋਮ ਡਿਕੋਰ ਨਵਾਂ ਖੁੱਲਿਆ ਇਹ,
ਨਹੀਂ, ਉਹ ਕਿਤੇ ਦੇ ਬਾਹਰੋਂ ਬੈਨਰ ਨਵਾਂ ਕਰਿਆ ਇਹਨਾਂ ਨੇ ਚੇਂਜ। ਦੋ ਹੀ ਚੀਜ਼ ਸੀ ਕਿ ਇੱਥੇ ਇੱਕ ਉਧਰ ਵਾਲਾ ਨਾ ਫਰਨ ਵਾਲਾ,
ਉਹ ਸਹੀ ਆ। ਦੇਖੋ ਮਿੱਤਰੋ
ਇਹ ਨਹੀਂ ਮੈਂ ਕਦੇ ਵੇਖਿਆ।
ਜਮਾਂ ਹੀ ਖਾਲੀ ਪਈ ਹੈ।
ਹੂੰ ਅੱਗੇ ਹੋਣਾ ਉੱਥੇ, ਅੱਗੇ ਹੋਣਾ ਉਹ ਤੇ ਉਹ ਸਾਹਮਣੇ ਵਾਲੇ ਹਾਈ ਸਟਰੀਟ ਤੇ।
ਹੂੰ ਕਾਹਦੇ ਤੇ ਆ ਦੇਖੋ ਮਿੱਤਰੋ
ਕੰਸਟਰਕਸ਼ਨ ਚੱਲਿਆ ਹੋਇਆ।
ਸ਼ਾਮ ਦਾ ਟਾਈਮ। ਅਰਸ਼ ਟਾਈਮ ਕਿੰਨਾ ਹੋ ਗਿਆ?
ਨੌ ਪੰਦਰਾਂ।
ਸਵਾ ਨੌ ਹੋ ਗਏ ਸ਼ਾਮ ਦੇ। ਤੇ ਤੁਸੀਂ ਦੇਖੋ ਮਾਹੌਲ ਸ਼ਾਮ ਨੂੰ ਪੂਰਾ ਘੈਂਟ ਹੀ, ਪੂਰਾ ਘੈਂਟ ਹੀ।
ਲਓ ਵੀ ਮਿੱਤਰੋ, ਅੱਜ ਆਪਾਂ ਆਏ ਸੀਗੇ ਲੰਡਨ ਤੇ ਅਰਸ਼ੂ ਦਾ ਸੀਗਾ ਕੰਮ ਥੋੜਾ ਜਿਹਾ, ਉਹ ਗਿਆ ਹੋਇਆ ਤੇ ਆਪਾਂ ਇੱਧਰ ਪਾਰਕਿੰਗ ਲਾਈ ਖੜੇ ਆ ਗਲੀ 'ਚ ਤੇ ਨਾਲ ਲਾਇਆ ਹੋਇਆ ਮੁੰਡਾ ਆਪਾਂ ਪਾਰਕਿੰਗ 'ਚ ਵਿੱਕੀ। ਇਹ ਪਾਰਕਿੰਗ 'ਚੋਂ ਹਿਲਦਾ ਨਹੀਂ ਪਿਆ, ਪਾਰਕਿੰਗ ਦੀ ਲਾਈਨ ਆ ਜਿੱਥੇ। ਇਹ ਕਹਿੰਦਾ ਮੈਂ ਤਾਂ ਇੱਥੇ ਹੀ ਖੜਨਾ।
ਘੈਂਟ ਨਜ਼ਾਰਾ ਆ ਰਿਹਾ, ਪੂਰੀ ਧੁੱਪ ਪੈ ਰਹੀ ਆ,
ਤੇ ਇਹਨੂੰ ਪੁੱਛੋ ਵੀ ਕੀ ਮਤਲਬ ਆ, ਕਿਉਂ ਨਜ਼ਾਰਾ ਆ ਰਿਹਾ ਪੂਰਾ।
ਧੁੱਪ ਲੱਗ ਰਹੀ ਆ ਵੀ, ਬੜਾ ਨਜ਼ਾਰਾ ਆਉਂਦਾ ਯਾਰ ਧੁੱਪ।
ਠੀਕ ਆ, ਸਹੀ ਆ ਨਾ?
ਆ
ਤੁਹਾਨੂੰ ਲੰਡਨ ਬ੍ਰਿਜ ਦਿਖਾਵਾਂਗੇ ਅੱਜ ਆਪਾਂ ਜੇ ਗਏ, ਜੇ ਗਏ ਤਾਂ, ਪਰ ਸ਼ਾਇਦ ਜਾਵਾਂਗੇ ਹੀ, ਬਾਕੀ ਪਤਾ ਲੱਗੂ ਕੀ ਬਣਦਾ।
ਕੋਈ ਪਤਾ ਨਹੀਂ ਹਲੇ ਮੂਡ ਦਾ।
ਜੇ ਨਾ ਗਏ ਤਾਂ ਕਲਿੱਪ ਕੱਟ ਦਿਆਂਗੇ, ਜੇ ਗਏ ਤਾਂ ਕਲਿੱਪ ਫਿਰ ਪਾ ਦਿਆਂਗੇ।
ਨਾ ਨਾ ਜਾਵਾਂਗੇ ਜਾਵਾਂਗੇ ਕੋਈ ਨਾ ਜਾਵਾਂਗੇ।
ਇਹ ਹੈ ਜਾਵਾਂਗੇ ਨਾ ਪੱਕਾ,
ਜਿੱਥੇ ਜਿੱਥੇ ਹਾਂ ਕਹਤੀ ਤਾਂ ਕਹਿਤੀ ਆਪਾਂ ਨੂੰ।
ਆਪਾਂ ਕੋਈ ਮਸਲਾ ਨਹੀਂਗਾ। ਤੇ
ਲੁੱਕ ਦੱਸ ਮੇਰੀ ਘੈਂਟ ਹੋਈ
ਲੁੱਕ ਤੇਰੀ ਘੈਂਟ ਆ, ਹਾਂ
ਹੈ
ਬਹੁਤ ਘੈਂਟ ਆ
ਕੋਈ ਬੰਬ ਕੱਪੜੇ ਠੀਕ ਆ
ਪੂਰੀ, ਮੈਂ ਕਹਿੰਦਾ ਓਕੇ ਆ। ਜੁੜ ਕੇ ਕਾਹਤੋਂ ਖੜਾ? ਹਾਂ ਕਿ ਲੁੱਕ ਦਿਖਾਉਣਾ।
ਯਾਰ ਬਣਾ
ਲਓ ਵੀ ਮਿੱਤਰੋ, ਆ ਗਿਆ ਆਪਾਂ ਟਾਵਰ ਬ੍ਰਿਜ ਤੇ ਅੱਜ। ਘੁੰਮਦੇ ਘੁਮਾਉਂਦੇ ਪਹੁੰਚ ਗਏ ਤੇ ਆ ਵਿੱਕੀ ਤੇ ਅਰਸ਼ੂ। ਤੇ
ਥੋੜੀ ਐਨਕਾਂ ਥੱਲੇ ਕਰਕੇ ਲਾ ਪੂਰੇ
ਓ ਯਾਰ ਮੈਨੂੰ ਓਏ ਮੈਨੂੰ ਹੱਥ ਨੂੰ ਲੱਗਦੀ ਆ।
ਸਿੱਧਾ ਚਲੋ। ਹਾਂਜੀ ਕਿਵੇਂ ਪੂਰਾ ਓਕੇ ਆ ਕੰਮ?
ਇੱਧਰ ਹੋ ਜਾ ਹੈ, ਇੱਥੇ ਥੱਲੇ
ਅੱਗੇ ਸਿੱਧਾ ਚੱਲਦੇ ਆ ਜਿਹਦੇ ਪਰਲੀ ਸਾਈਡ ਆ। ਨਾ ਨਾ ਉੱਪਰ
ਨੀਚੇ ਚੱਲ, ਨੀਚੇ ਚੱਲਣਾ।
ਨਹੀਂ ਯਾਰ, ਨੀਚੇ ਨਹੀਂ ਯਾਰ, ਇੱਧਰ ਆਵਾਜ਼ ਬਣਾਈ ਜਾ ਨਾਲ ਨਾਲ।
ਚੱਲ ਉੱਪਰ ਹੀ।
ਕੀ ਆ ਗਏ
ਇੱਧਰ ਨਹੀਂ ਯਾਰ, ਉੱਧਰ ਜਾ
ਆਹ ਦੇਖੋ ਮਿੱਤਰੋ ਵਿਊ, ਇਧਰੋਂ ਵੇਖੋ ਟਾਵਰ ਬ੍ਰਿਜ ਦਾ। ਇਹ ਵੀਡੀਓ ਲਗਾਤਾਰ ਵੱਡੀ ਬਣਾਵਾਂਗੇ ਆਪਾਂ, ਬਾਕੀ ਤਾਂ ਛੋਟੇ ਛੋਟੇ ਸ਼ਾਰਟ ਜੇ ਬਣਦੇ ਹੁੰਦੇ ਮੰਨ ਲਓ।
ਨਾ ਉਹਦੀ ਫੋਟੋਆਂ ਤਾਰਾਂਗੇ ਹੁਣ
ਆਹ ਦੇਖੋ ਵਿਊ ਇੱਥੋਂ ਦਾ,
ਪੂਰੀ ਸਿਰਾ ਤਾਰੀ ਬਾਈ ਬਣੇ, ਠੀਕ ਆ।
ਆਹ ਦੇਖ ਲਓ ਮਿੱਤਰੋ, ਉਹ ਫੋਟੋਆਂ ਖਿੱਚੀ ਜਾਂਦੇ ਵਿੱਕੀ ਤੇ ਅਰਸ਼ੂ ਉੱਥੇ। ਉਹ ਖੜਾ ਵਿੱਕੀ ਤੇ ਫੋਟੋਆਂ ਖਿੱਚੀ ਜਾਂਦਾ ਅਰਸ਼ੂ, ਉਹ ਉੱਥੇ ਖੜਾ।
ਹੇਠਾਂ ਚੱਲੀਏ।
ਚੱਲਦੇ ਆਂ।
ਉਹ ਮਿੱਟੀ ਕੱਢ ਕੇ ਆਏ ਲੋਕ ਦੇਖ ਓਏ, ਹੇਠਾਂ ਦਿਖਾ।
ਮੈਂ ਦਿਖਾਤਾ ਸਾਰਾ ਇਹਨਾਂ ਨੂੰ, ਉੱਥੋਂ ਲੈ ਕੇ ਮੰਨ ਲਾ ਸਾਰਾ ਘੁਮਾ ਕੇ ਤੇ ਸਾਰਾ ਸਿਸਟਮ, ਫੇਰ ਉੱਪਰ ਆਵਾਂਗੇ।
ਫਿਰ ਆਵਾਂਗੇ।
ਫਿਰ ਥੱਲੇ ਚੱਲਾਂਗੇ ਪਹਿਲਾਂ ਹੁਣ ਆਪਾਂ।
ਪਰਲੀ ਸਾਈਡ ਚੱਲਦੇ ਆ ਉੱਥੇ ਜੀ, ਪਾਣੀ ਬਹੁਤ ਘੱਟ ਆ ਉਰੇ।
ਹੈ ਇੱਧਰ ਪਾਣੀ ਘੱਟ ਆ ਨਾ, ਪਾਣੀ ਦਾ ਇੱਥੋਂ ਦੀ ਕਰੀ ਭੈਣ ਜੋ ਇੱਧਰ
ਇਹਦਾ ਬਹੁਤ ਘਟ ਗਿਆ, ਪਹਿਲਾਂ ਇੱਥੇ ਤੱਕ ਸੀਗਾ ਉਦੋਂ ਜਿੱਥੇ ਹਰਾ ਹਰਾ ਨਹੀਂ ਚੜਿਆ ਹੋਇਆ, ਇਹ ਤੱਕ ਸੀਗਾ।
ਅੱਜ ਤੇ ਹਰੇਵਾਈ ਲੱਗੀ ਹੋਈ ਆ। ਹਾਂ
ਹੂੰ ਓਏ ਬ੍ਰਿਜ ਦੇ ਅੰਦਰ ਚੱਲਦੇ ਆ, ਹੋਰ ਅੰਦਰ ਚਲੋ।
ਉਹ ਬੋਲੀ ਨਾ ਇੱਕ ਮਿੰਟ ਰੁਕ, ਚੁੱਪ ਚੁੱਪ ਕਰ।
ਹੈਂ? ਅੰਦਰ ਚਲੋ, ਅੰਦਰ ਚਲੋ। ਹੋਰ
ਅੰਦਰ ਚੱਲਦੇ ਆ ਆਪਾਂ ਕੋਈ ਨਹੀਂ, ਸਨੈਪਾਂ ਬਣਾਈ ਜਾਂਦਾ। ਦੇਖ ਲਓ ਮਿੱਤਰੋ
ਕੀ ਨਜ਼ਾਰੇ ਆ। ਉਹ ਕਿਸ਼ਤੀ ਦਿਖਾ ਚੱਲਦੀ ਉਹਦੇ, ਉਹ ਕਿਸ਼ਤੀ ਦਿਖਾ ਯਾਰ,
ਅੱਜ ਮਾਹੌਲ ਲੰਡਨ ਦਾ ਮਾਹੌਲ ਵੇਖ ਲਓ, ਇੰਗਲੈਂਡ ਦਾ। ਤੇ ਕਿਸ਼ਤੀ ਖੜ ਜਾ ਇੱਕ ਮਿੰਟ,
ਜ਼ੂਮ ਕਰ ਇਹਨੂੰ। ਅਰਸ਼ ਸਾਈਡ ਤੇ ਨਹੀਂ ਆ ਦੇ ਫੜਨਾ ਡੱਡ ਬੁੜ ਫੜਾ ਡੱਡ ਬੁੜ ਆ ਯਾਰ। ਅਰਸ਼ ਚੱਲੀ ਅੱਗੇ। ਸੈ- ਓਏ ਤੇ ਜਾ ਕੇ ਨਾ ਬ੍ਰਿਜ ਤੇ ਫਿਰ ਤਾਰੀ ਫੋਟੋ ਮੈਨੂੰ, ਠੀਕ ਆ?
ਐਂਬੂਲੈਂਸ ਆ ਗਈ ਮਿੱਤਰੋ, ਕੁਛ ਹੋ ਗਿਆ ਮੈਨੂੰ ਲੱਗਦਾ। ਫੋਟੋਆਂ ਦੇ ਜ਼ੋਰ ਆ ਸਾਰਿਆਂ ਦੇ ਵਿੱਕੀ ਇੱਥੇ ਤਾਂ।
ਹਾਂ, ਆਪਾਂ ਵੀ ਭੈਣ ਚੋ ਇੰਨਾ ਚੌਦਾਂ ਪੌਂਡ ਦੀ ਘੰਟੇ ਦੀ ਪਾਰਕਿੰਗ ਲਾ ਕੇ ਸਾਲਾ ਫੋਟੋ ਹੀ ਤਾਰਨਾ ਆ, ਹੋਰ ਕਰਨਾ ਕੀ ਆ ਉਰੇ?
ਹੈ ਹੋਰ ਯਾਰ ਕੱਲੀਆਂ ਫੋਟੋਆਂ ਫੋਟੋਆਂ ਤੇ ਫੋਟੋਆਂ।
ਪਾਰਕਿੰਗ ਵੀ ਚੌਦਾਂ ਪੌਂਡ ਦੀ ਆ ਘੱਟ।
ਚੱਲ ਵਲੌਗ ਵਲੌਗ ਲੰਮਾ ਹੋ ਜੂ ਐਤਕੀ।
ਉਹ ਜਿਹੜਾ ਜਹਾਜ਼
ਹਾਂ
ਹੋਟਲ ਆ ਉਹ ਉਹ ਜਹਾਜ਼ ਜਿਹੜਾ
ਆਹ ਉਹ ਤਾਂ ਮੈਨੂੰ ਪਤਾ, ਉਹ ਤਾਂ ਮੈਨੂੰ ਪਤਾ।
ਉਹ ਯਾਰ ਉਰੇ ਬਣਾਵੇਂਗੇ, ਉਰੇ ਆ ਜਾ ਯਾਰ ਅੱਗੇ।
ਵਲੌਗ ਲੰਮਾ ਹੋ ਜੂਗਾ ਬਈ ਵਿੱਕੀ ਐਤਕੀ ਹੋਈ।
ਬਹੁਤ ਵੱਡਾ ਬਣਾਉਣਾ। ਹਾਂ,
ਇੱਥੇ ਕਰ ਲਓ ਫੋਟੋਆਂ।
ਬਹੁਤ ਘੈਂਟ ਆ ਤੁਹਾਡਾ ਯਾਰ।
ਅਰਸ਼ੂ ਕਿੱਧਰ ਰਹਿ ਗਿਆ? ਅਰਸ਼ੂ ਤਾਂ ਮਗਰ ਰਹਿ ਗਿਆ। ਆ ਫੋਨ ਫੜਾਉਣਾ ਸੀਗਾ ਉਹਨੂੰ।
ਆ ਯੋਧੇ, ਕਿਵੇਂ ਆ?
ਠੀਕ ਆ, ਵਧੀਆ, ਓਕੇ ਆ ਜਾਵਾਂ।
ਜਮਾ।
ਹਾਂ।
ਓਕੇ, ਨਜ਼ਾਰਾ ਆ ਰਿਹਾ।
ਮੈਂ ਕਹਿਣਾ ਸਿਰਾ ਕੰਮ ਹੀ। ਆਲੇ ਫੋਨ ਫੜੀ ਦਿਖਾਈ ਤੈਨੂੰ।
ਹਾਂ ਵੀ ਯੋਧੇ, ਠੀਕ ਆ?
ਓਕੇ ਆ।
ਲੁੱਕ ਪੂਰੀ ਬੰਬ ਆ ਤੇਰੀ। ਹਾਂ।
ਵਲੌਗ ਬਣੀ ਜਾਂਦਾ। ਮੇਰੇ ਐਨਕ ਉਹਦੇ ਕੋਲ ਰਹੇਗਾ। ਆਚੂ ਨਹੀਂ ਆ, ਖੜ ਜਾ ਇੱਕ ਮਿੰਟ।
ਸੋਹਣਾ ਲੱਗਦਾ ਓਏ, ਕਿੰਨਾ ਘੈਂਟ ਆ ਦੇਖ।
ਹੈ
ਉਹ ਆਪਣੇ ਪੰਜਾਬੀ ਦੇ ਉਧਰ, ਪੰਜਾਬੀ ਵੀਰ ਆਪਣੇ।
ਸਾਡੀ ਬਣਾ ਦੇ ਵੀ ਦੋਨਾਂ ਦੀ। ਪੰਜਾਬੀ ਵੀਰ ਆਪਣੇ ਧਾਪੇ ਫਿਰਦੇ ਆ, ਪਰ ਉਹਨਾਂ ਨੂੰ ਵਲੌਗ ਚ ਲੈਂਦੇ ਆ, ਆਪਾਂ ਨੂੰ ਚੈਨਲ ਚੂਨਲ ਦੱਸਦੇ ਆ ਆਪਣਾ ਵੀ ਕਿੰਨਾ।
ਗੋਰੀਆਂ ਮੇਮਾਂ ਦੇ ਗੋਰੀਆਂ ਮੇਮਾਂ ਦੇ ਨਜ਼ਾਰੇ ਲੈ ਰਹੇ ਆ। ਕਿਵੇਂ ਆ? ਹਾਂ, ਗੋ ਸਾਰਾ ਦਿਖਾਤਾ, ਸਾਰਾ ਕੁਝ ਦਿਖਾਤਾ।
ਉਹ ਦਿਖਾ ਦੇ ਉਹ ਸ਼ਿਪ ਹਾਊਸ ਜਿਹੜਾ ਮਹਿਲ ਨਹੀਂ ਹੈਗਾ ਮਹਿਲ, ਵਿੱਕੀ, ਉਹ ਸਾਹਮਣੇ ਮਹਿਲ ਦਿਖਾ।
ਹੂੰ
ਓਏ ਆਹ ਸਾਈਡ ਵਿੱਚ ਨਾ
ਉਹ ਰਾਣੀ ਦਾ ਮਹਿਲ ਆ ਸਾਹਮਣੇ, ਜਿਹੜੀ ਇੰਗਲੈਂਡ ਦੀ ਰਾਣੀ ਆ ਉਹਦਾ ਮਹਿਲ ਆ। ਦੇਖੋ, ਇੰਗਲੈਂਡ ਦਾ ਝੰਡਾ ਲੱਗਿਆ ਉੱਤੇ। ਬਹੁਤ ਸੋਹਣਾ ਬਈ। ਬਾ ਬੰਦ ਕਰ। ਉਹ ਇੱਥੇ ਮਿਲਦੀ ਟਿਕਟ ਉੱਥੋਂ ਦੀ।
ਕਿੱਥੋਂ ਦੀ?
ਜੇ ਉੱਪਰ ਜਾਣਾ, ਇਹ ਵੀ ਦਿਖਾ ਦੇ।
ਉੱਪਰ ਜਾਂਦੀ
ਹਾਂ, ਇਹ ਦੇਖ, ਆ ਲਿਖਿਆ ਹੋਇਆ, ਸਾਰਿਆਂ ਨੂੰ ਦਿਖਾ ਦੇ।
ਉੱਪਰ ਤਾਂ ਫੇਰ ਵੇਖਾਂਗੇ ਤੇ ਨੀਚੇ ਚੱਲ।
ਇਹ ਦਿਖਾਤਾ ਸੀ ਲੋਕਾਂ ਨੂੰ।
ਇਹ ਤਾਂ ਪਤਾ ਹੀ ਆ ਅੱਧਾ ਹੁੰਦਾ। ਇੱਥੋਂ ਅੰਦਰੋਂ ਮਿਲਦੀ ਹੈ ਬਈ ਟਿਕਟ, ਜੇ ਆਪਾਂ ਉੱਪਰ ਸ਼ੀਸ਼ੇ ਤੇ ਜਾ ਕੇ ਖੜਨਾ ਚਾਹੁੰਦੇ ਆ, ਉੱਪਰੋਂ ਵਿਊ ਵੇਖਣਾ ਚਾਹੁੰਦੇ ਆ। ਆ ਗਏ ਮਿੱਤਰੋ ਆਪਾਂ ਥੱਲੇ। ਉੱਥੋਂ ਉੱਪਰੋਂ ਆਏ ਆ ਆਪਾਂ ਥੱਲੇ ਪੁਲ ਤੋਂ। ਪਹਿਲਾਂ ਉੱਥੇ ਬਣਾਇਆ ਸੀ ਵਲੌਗ ਤੇ ਹੁਣ ਆਹ ਦੇਖੋ, ਇਹਨਾਂ ਨੇ ਦਿੱਤਾ ਹੋਇਆ ਫੋਟੋਆਂ ਤੇ ਜ਼ੋਰ, ਵੀਡੀਓ ਬਣਾਈ ਜਾਂਦੇ ਆ।
ਕੀ ਗੱਲ ਖਰਾਬ ਹੋ ਗਈ। ਅੱਗੇ ਆ ਜਾ, ਅੱਗੇ ਆ ਜਾ। ਦੇਖ ਤਾਂ ਸਹੀ, ਉਹ ਸਲੋ ਮੋਸ਼ਨ ਕਰਕੇ ਦੇਖੀ।
ਉਹਨਾਂ।
ਬਹੁਤ ਸੋਹਣਾ ਵਿਊ ਆ ਨੀਚੇ ਯਾਰ। ਆ ਬੈਠੇ ਆ ਲੋਕ, ਨਜ਼ਾਰੇ ਲੈ ਰਹੇ ਆ। ਸਿਰਫ ਧੁੱਪ ਹੀ ਸੇਕ ਰਹੇ ਆ ਇਹ। ਇਹਨਾਂ ਨੂੰ ਧੁੱਪ ਦਾ ਬਹੁਤ ਮਸਲਾ ਇਹਨਾਂ ਦਾ। ਜਿਹਦੇ ਧੁੱਪ ਨਿਕਲਦੀ ਆ ਨਾ, ਉਦੇ ਦਾ ਇਹ ਭੈਣ ਚ ਬਾਹਰ ਹੀ ਬਾਹਰ ਹੀ ਰਹਿੰਦੇ, ਘਰੇ ਨਹੀਂ ਵੜਦੇ। ਤੇ ਜਿੱਦੇ ਹੁੰਦੀ ਆ ਠੰਡ ਤੇ ਉਹਦੇ ਹੀਟ ਛੱਡ ਕੇ ਘਰੇ ਬੈਠੇ ਰਹਿੰਦੇ ਆ ਇਹ।
ਮੇਰੀ ਦੇਖ, ਫਿਲਟਰ ਦੇਖ, ਚੈੱਕ ਕਰ ਮੇਰੀ ਮੇਰੀ ਦੇਖ। ਆ ਦੇਖੀ ਸਨੈਪ ਵੀਡੀਓ ਤਗੜੀ ਹੈ ਸਨੈਪ।
ਆ ਦੇਖੋ ਮਿੱਤਰੋ, ਮਾਹੌਲ ਪੂਰਾ ਓਕੇ ਮਾਹੌਲ ਆ, ਓਕੇ ਦੀ ਰਿਪੋਰਟ ਆ। ਹਾਂ ਵੀ ਮਿੱਤਰੋ, ਕਿੱਥੇ ਚੱਲੇ?
ਉਹ ਨਜ਼ਾਰਾ ਆ ਰਿਹਾ ਸੱਚੀ, ਸਹੁੰ ਲੱਗੇ ਇਹਦੇ ਅੱਗੇ ਦੁਨੀਆ ਖਤਮ, ਦੁਨੀਆ ਖਤਮ।
ਜਾਣੇ ਕਿੱਥੇ ਆ? ਹੈ?
ਕੇ ਐਫ ਸੀ ਤਾਂ ਖਾਣਾ, ਹੋਰ ਰੱਬ ਦੀ ਕੁਦਰਤ ਤਾਂ ਦੇਖ ਲਈਏ ਕਿੰਨਾ ਸੋਹਣਾ ਓਏ ਬੱਬੇ, ਗੱਲਾਂ ਛੱਡ।
ਚਲੋ ਫਿਰ। ਦੇਖੋ, ਬਹੁਤ ਸੋਹਣਾ।
ਆ ਜਾ। ਜਿਹੜੀਆਂ ਚੀਜ਼ਾਂ ਅੱਖਾਂ ਦੇਖ ਸਕਦੀਆਂ ਨਾ, ਉਹ ਕੈਮਰੇ 'ਚ ਕਦੇ ਕੈਦ ਨਹੀਂ ਹੋ ਸਕਦਾ।
ਕੈਮਰੇ 'ਚ ਕਿੰਨਾ ਕੁ ਕੈਦ ਕਰਾਂਗੇ?
ਸਟੋਰੇਜ ਫੁੱਲ ਹੋ ਜਾਂਦੀ ਹੈ।
ਇੱਥੇ ਤੱਕ ਅੱਖਾਂ ਦੇਖੀ ਜਾਂਦੇ, ਸਟੋਰੇਜ ਹੀ ਫੁੱਲ ਹੋ ਜਾਂਦੀ ਆ।
ਕੈਮਰੇ 'ਚ ਆਉਂਦਾ, ਆਪਾਂ ਫਿਲਟਰ ਫੂਟਰ ਲਾਉਂਦੇ ਆ,
ਮੈਂ ਤਾਂ ਚਾਰ ਪੰਜ ਵਾਰੀ ਡਿਲੀਟ ਕਰਤਾ ਸਾਰਾ ਕੁਝ, ਇੰਨੀ ਸਟੋਰੇਜ ਫੁੱਲ ਹੋ ਗਈ।
ਗੋਰਿਆਂ 'ਚ ਫਿਰਦੇ ਆ, ਦੇਖ ਹੈਗਾ ਕੋਈ ਉਰੇ?
ਕੈਮਰਾ ਮੈਨੂੰ ਇਹ ਨਹੀਂ ਸਮਝਦੇ ਆਪਾਂ ਖੁੱਲ ਕੇ ਕਿੱਥੇ ਕਿੱਥੇ ਵਿੱਕੀ।
ਉਹੀ ਤਾਂ ਗੱਲ ਆ। ਕੱਲ ਨੂੰ
ਵਿੱਕੀ, ਐਂ ਕਰ, ਗੱਲ ਸੁਣ, ਆਪਾਂ ਨਾ ਉਹ ਕਰਦੇ ਆਂ।
ਆਲੇ ਦੁਆਲੇ ਦਿਖਾ ਹੁਣ। ਹਾਂ,
ਐਂ ਕਰੀ, ਇਹਦੇ ਨਾਲ ਨਾਲ ਨਾ ਇਹਦੀ ਇੱਕ ਰੀਲ ਬਣਾਈ ਚੱਲੀ ਆ ਫੋਨ ਨਾਲ ਫੜ ਕੇ, ਅਸੀਂ ਵੀ ਤੁਰੇ ਜਾਵਾਂਗੇ ਸਿੱਧੇ।
ਨੇੜੇ ਆ ਯਾਰ ਨਾ।
ਭਾਵੇਂ ਟੂ ਐਕਸ ਕਰ ਲੈ।
ਆਹੋ, ਚੱਲ ਬਣਾਤਾ ਸੀ, ਜਦੋਂ ਸਟਾਰਟ ਕਰ।
ਸਟਾਰਟ ਆ। ਮੈਂ ਤਾਂ ਬਾਹਲਾ ਪਿੱਛੇ ਰਹਿ ਗਿਆ ਸੀ।
ਕਿੰਨੀ ਦੂਰ ਆ? ਉਹ ਜ਼ੂਮ ਆਊਟ ਕਰਦਾ, ਕੋਈ ਚੱਕਰ ਨਹੀਂ, ਉਹਦਾ ਨਹੀਂ ਟੈਨਸ਼ਨ ਲੈ।
ਵੇਖ ਵਿੱਕੀ।
ਬਹੁਤ ਸੋਹਣਾ ਯਾਰ ਸੱਚੀ।
ਉਹ ਗਲਾਸ ਬਿਲਡਿੰਗ ਦਿਖਾ ਉਧਰ,
ਮੈਂ ਕਿੰਨਾ ਕੁ ਸੋਹਣਾ ਲੱਗ ਰਿਹਾ ਅੱਜ ਦੱਸਿਆ ਮੈਂ?
ਹੈ, ਇਹ ਤਾਂ ਤੂੰ ਵੀਡੀਓ ਹੀ ਦੱਸ ਸਕਦਾ ਕਿੰਨਾ
ਉਹ ਦਿਖਾ ਉਧਰ।
ਟੌਰ ਕਿੰਨੀ ਕਾ ਮੇਰੀ। ਪਾਟੀ ਪਾਟੀ ਪਾਈ ਆ, ਦੇਖ ਪਾਟੀ ਸਾਲੇ ਟੌਰ ਕੱਢਣ ਨੂੰ ਤਾਂ ਉੜੇ ਆਏ ਆ।
ਦੱਸ ਸਕਦੇ ਯਾਰ। ਹੈ,
ਉਹ ਦਿਖਾ ਦੇ ਉਧਰ ਆਪਣੀ ਗਲਾਸ ਬਿਲਡਿੰਗ।
ਕੰਮ ਕਾਰ ਹੈ ਨਹੀਂ, ਟੈਨਸ਼ਨ ਹੁੰਦੀ ਆ ਘਰੇ ਸਾਲਾ, ਇਹ ਤੋਂ ਚੰਗਾ ਬਾਹਰੇ ਘੁੰਮ ਲਓ।
ਚੱਲ ਕਰੋ, ਚੱਲ ਕਰੋ।
ਸਹੀ ਗੱਲ ਆ,
ਵਿੱਕੀ ਕਹਿੰਦਾ ਚੱਲ ਕਰੋ।
ਚੱਲ ਕਰੋ, ਅੱਜ ਸ਼ਾਮ ਤੱਕ, ਕੱਲ ਨੂੰ ਸ਼ਾਮ ਤੱਕ ਆਪਾਂ ਨੂੰ ਪਾਰਟੀ ਹੋਏ ਜਾਣੀ ਆ ਮੈਨੂੰ ਲੱਗਦਾ।
ਨਜ਼ਾਰੇ ਲਓ ਨਾ,
ਵਿੱਕੀ ਕਹਿੰਦਾ ਚੱਲ ਕਰੋ।
ਠੀਕ ਨਹੀਂ ਉਹਦੇ?
ਨਜ਼ਾਰੇ ਲਓ ਗਲੇ।
ਮੈਂ ਦੁਬਾਰੇ ਫਿਰ ਸਾਊਥ ਹਾਲ ਲੱਗੇੜਾ ਪੱਕਾ।
ਤੈਨੂੰ ਪਤਾ ਨਾ ਸਾਊਥ ਹਾਲ ਕੀ ਜਿੱਥੇ ਕਹੋਗੇ ਉੱਥੇ ਕਰ ਦਾਂਗੇ ਅੱਜ ਦੇਖੀ ਤੇ ਉਹਦੇ ਨੂੰ ਪਤਾ ਹੀ ਆ।
ਕਿੱਥੇ ਚੱਲੀ ਫਿਰ ਆਪਾਂ ਵਿੱਕੀ ਨਾਲ? ਕਹਾ ਹੀ ਵੇਖਮ ਚੱਲੀ ਉਦਣ ਵਾਂਗੂ।
ਕੇ ਐਫ ਸੀ ਉੱਥੇ ਉਹਦੇ ਉਹ
ਹਾਂ,
ਪਹਾੜੀਆਂ ਤੇ।
ਦਿਨ ਨੂੰ ਆਪਾਂ ਉਧਰ ਪਹਾੜੀਆਂ ਹੀ ਚੱਲਾਂਗੇ,
ਹਾਈਵੇ ਕਿਵੇਂ ਚੱਲਾਂਗੇ ਫਿਰ ਉੱਥੇ,
ਬਸ ਇੱਕ ਦੋ ਦਿਨ ਰੁਕ ਜਾਓ, ਪਟਾਕੇ ਪੈਣੇ ਆ ਦੇਖਿਓ।
ਐਤਵਾਰ ਨੂੰ ਵੇਖਾਂਗੇ ਫਿਰ।
ਕੀ ਪਤਾ ਕੱਲ ਨੂੰ ਖੁਸ਼ਖਬਰੀ ਮਿਲ ਜੇ। ਹੈ,
ਹਾਂ, ਘੱਟੋ ਘੱਟ ਆਪਾਂ ਨੇ ਹਜ਼ਾਰ ਪਾਉਂਡ ਖਰਚ ਜਾਣਾ।
ਕੀ ਪਤਾ ਕੱਲ ਨੂੰ ਖੁਸ਼ਖਬਰੀ ਮਿਲ ਜੇ।
ਹਾਂ,
ਸਹੀ ਗੱਲ ਆ,
ਚਲੋ ਤੁਸੀਂ ਵੇਟ ਕਰੋ ਹਜੇ।
ਵੇਟ ਕਰੋ।
ਪਰ ਆਪਾਂ ਫਾਲਤੂ ਮੰਡੀਰ ਨਹੀਂ ਲੈ ਕੇ ਆਉਂਦੇ ਸੀ ਨਾ।
ਐਂ
ਨਹੀਂ ਆਪਾਂ ਮੇਨ ਮੈਂ ਉਹਨੂੰ ਲਵੀ ਉਹ ਜਾਣਾ, ਲਵੀ ਮਾਮੇ ਨੂੰ ਵੀ ਲੈ ਕੇ ਜਾਣਾ ਆਪਾਂ ਨੇ। ਇਹ ਕਲਿੱਪ ਵਿੱਚ ਐਡ ਕਰ ਦਿਓ,
ਮਾਮਾ ਦਾ ਜ਼ਰੂਰੀ ਉਹਦਾ ਲਵ ਲਵਲੀ ਮਾਮਾ।
ਮਾਮਾ ਦਾ ਜ਼ਰੂਰੀ ਆ ਮਾਮਾ।
ਇਹ ਕਲਿੱਪ ਵਿੱਚ ਐਡ ਕਰ ਦਿਓ। ਤੇ ਵਿੱਕੀ ਸਮਝ ਲੈ ਮੇਰੀ ਗੱਲ,
ਵਿੱਕੀ ਫੋਟੋਆਂ,
ਉਰੇ ਕਰਾ ਦੋ, ਮੇਰੇ ਨਾਲ ਦੇ ਮੁੰਡੇ ਨੇ ਨਾ ਉਰੇ ਕਰਾਈ ਹੋਈ ਆ ਫੋਟੋ।
ਛਾਂ ਹੋ ਜਾਣ ਤੇ ਮੈਂ ਤੈਨੂੰ ਦੱਸਾਂ ਸਾਰਾ ਕੁਝ ਮਾੜੀ ਛਾਂ ਹੋ ਜਾਂਦੇ। ਆਪਾਂ ਹੁਣ ਆ ਜਾ, ਅੱਧੇ ਘੰਟੇ ਚ ਆ ਜਾ।
ਚੱਲ ਇੱਕ ਤਾਂ ਖਿੱਚ ਦੇ।
ਇਹ ਫੋਟੋਆਂ ਪਿੱਛੇ ਲੜੀ ਜਾਂਦੇ ਆ।
ਉਹ ਤੋਂ ਪੈਰ ਕੀ ਫੋਟੋ ਹੋ ਗਈ ਫਿਰ ਆਪ ਹੀ ਦੱਸ ਦੇਣਾ ਤੂੰ ਵਿੱਕੀ ਨੂੰ, ਜਮਾ ਨਹੀਂ ਮੰਨਦਾ ਹੈਗਾ ਉਹ ਹੈ।
ਕੀ ਕਵਾਂ ਯਾਰ ਇਹਨੂੰ ਮੈਂ, ਕੀ ਕਵਾਂ ਮੈਂ ਇਹਨੂੰ ਮੈਂ ਇਹਨੂੰ ਫੋਟੋਆਂ ਦਾ।
ਸਮਝਾ ਵੀ ਤੂੰ ਵੀ ਇਹਦਾ ਜਦੋਂ ਛਾਂ ਹੋ ਗਈ ਉਦੋਂ ਫੋਟੋ ਸੋਹਣੀ ਆਉਂਦੀ ਆ।
ਇਹਦਾ ਉਹ ਬਹਿ ਗਿਆ ਕੁਰਸੀ ਤੇ ਜਾ ਕੇ, ਕਹਿੰਦਾ ਮੈਂ ਤਾਂ
ਉਹ ਉਹ ਕੱਪ ਜਿਹਾ ਵੀ ਚੱਕ ਕੇ ਮਾਰਿਆ ਉਹਨਾਂ ਦਾ, ਦੇਖ ਲੈ ਫੋਟੋ ਤਾਂ ਘੈਂਟ ਆਈ ਆ ਓਏ।
ਉਹ ਬਹਿ ਗਿਆ ਕੁਰਸੀ ਤੇ ਜਾ ਕੇ, ਫੋਟੋ ਕਰੋ ਕਹਿੰਦਾ ਮੇਰੀ।
ਵਿਚਰ ਗਿਆ ਯਾਰ ਕਹਿੰਦੇ ਇਹ ਤਾਂ ਸੌ ਫੋਟੋ ਹੋ ਗਈ ਹੋਣੀ ਅੱਜ ਫੋਨ 'ਚ, ਫੋਟੋ ਆਈ ਨਹੀਂ ਰਹੀ।
ਇੰਨਾ ਕਿੰਨਾ ਫੋਟੋਆਂ ਕਰੇਗਾ?
ਫਾਈਵ ਐਕਸ
ਆਹ ਦੇਖੋ ਮਿੱਤਰੋ, ਹੁਣ ਆਪਾਂ ਉਦੋਂ ਵੀ ਅੱਗੇ ਆ ਗਏ ਆ, ਲੰਡਨ ਬ੍ਰਿਜ ਤੋਂ ਬਾਹਰ ਆ ਗਏ ਤੇ
ਕੇ ਐਫ ਸੀ ਚੱਲੇ ਆ।
ਕੇ ਐਫ ਸੀ ਚੱਲੇ ਆ ਤੇ ਇੱਥੇ ਵੀ ਪੂਰਾ ਮਾਹੌਲ ਹੀ।
ਇਹ ਰਾਣੀ ਦਾ ਮਹਿਲ ਆ।
ਬਹੁਤ ਜ਼ਿਆਦਾ ਵੱਡਾ ਹੈ।
ਝੂਲਦਾ ਭੈਣ ਜੋ ਇੰਗਲੈਂਡ ਇੰਗਲੈਂਡ ਦਾ ਝੰਡਾ।
ਇਹ ਆ ਰਾਣੀ ਦਾ ਮਹਿਲ ਤੇ ਬੈਠੇ ਆ ਗੋਰੇ, ਕੋਈ ਇੱਧਰ ਨੂੰ ਕੋਈ ਉੱਧਰ ਨੂੰ ਜਾਈ ਜਾਂਦੇ ਆ।
ਮੈਨੂੰ ਸੰਜੋਗ ਦਾ ਫੋਨ ਆਇਆ ਸੀਗਾ ਹੁਣ,
ਕੀ ਆਂਦਾ ਜੀ?
ਉਹ ਚਲੇ ਗਏ ਉਹ।
ਹੁਣ ਠੀਕ ਹੈ, ਹੁਣ ਵਧੀਆ।
ਆਹ ਦੇਖੋ ਮਿੱਤਰੋ ਮਾਹੌਲ,
ਫੇਰ ਹੀ ਫੇਰ ਹੀ
ਜਿੰਨਾ ਕੈ ਕੈਮਰੇ 'ਚ ਕੈਦ ਹੁੰਦਾ ਉਹਨਾਂ ਕੁ ਕਰੀ ਜਾਂਦੇ ਆ। ਤੇ ਬਾਕੀ ਫੇਰ ਕਿਸੇ ਦਿਨ ਆਵਾਂਗੇ, ਉਦੋਂ ਵੇਖਾਂਗੇ ਜਿਹੜਾ ਰਹਿ ਗਿਆ। ਬਹੁਤ ਘੈਂਟ ਵਿਊ ਆ ਮਿੱਤਰੋ ਇੱਥੇ। ਉਹ ਗੋਰੀ ਸੁੱਤੀ ਪਈ ਆ ਧੁੱਪ 'ਚ, ਵੇਖੋ ਮਜ਼ੇ ਲੈ ਰਹੀ ਹੈ। ਤੁਹਾਨੂੰ ਦੱਸਿਆ ਧੁੱਪ ਦਾ ਨਾ ਇਹਨਾਂ ਵਾਸਤੇ ਕੀ ਦੱਸਾਂ ਤੁਹਾਨੂੰ ਮੈਂ, ਗੋਰਿਆਂ ਵਾਸਤੇ ਧੁੱਪ ਤਾਂ ਬਹੁਤ ਨਾ ਜ਼ਿਆਦੇ। ਆਹ ਦੇਖੋ ਮਿੱਤਰੋ, ਹੁਣ ਆਪਾਂ ਚੱਲੇ ਆ ਕੇ ਐਫ ਸੀ ਤੇ ਆ ਗਏ ਆ ਪਾਰਕ ਕੇ ਐਫ ਸੀ ਦੇ।
ਦੇਖੋ ਫਿਰ ਉਹ ਮਿਲ
ਕੇ ਐਫ ਸੀ ਦੇਖੋ ਕਿੱਥੇ ਆ।
ਤੇ ਦੇਖੋ ਫਿਰ ਕਿੱਥੇ ਆ ਥੱਲੇ।
ਅੱਗੇ ਮੈਂ ਪਹਿਲਾਂ ਫੋਨ ਤੇ ਚੱਲ।
ਮੂਹਰੋਂ ਹੱਥ ਆ ਜਾਂਦਾ ਵੇ।
ਕੱਟ ਦਾਂਗੇ ਤਾਂ ਇੰਨਾ ਕੁ ਸੀਨ ਤਾਂ ਕੱਟ ਦਾਂਗੇ। ਚੱਲ ਬਈ, ਕੇ ਐਫ ਸੀ ਆ ਗਏ ਆ। ਕਿੰਨਾ ਘੈਂਟ ਆ ਓਏ ਕੇ ਐਫ ਸੀ, ਦੇਖੋ ਓਏ।
ਲੱਗਿਆ ਆਪਾਂ ਆਰਡਰ ਕਰਨ, ਵੀਡੀਓ ਬਣਾ ਕੇ ਚੱਲ ਪੰਜਾਬੀ। ਆਹ ਦੇਖੋ ਮਿੱਤਰੋ, ਜਿਹੜੇ ਪੁਲ ਤੇ ਆਪਾਂ ਫਿਰਦੇ ਸੀਗੇ ਸੜਕ ਤੇ, ਤੇ ਐਦਾਂ ਖੁੱਲਦਾ ਉਹ, ਸਾਰੀ ਸੜਕ ਸੈਂਟਰ 'ਚ ਇਦਾਂ ਖੁੱਲ ਜਾਂਦੀ ਆ। ਲ- ਇਹ ਹੈਗਾ ਲੰਡਨ ਟਾਵਰ ਬ੍ਰਿਜ। ਤੇ ਦੇਖ ਲਓ ਆਹ।
ਬੈਗ ਤਾਂ ਤਾਰ ਦੀ, ਬੈਗ ਬਾਅਦ
ਇੰਨਾ ਕੀ ਖੁੱਲੂਗਾ, ਹੋਰ ਤਾਂ ਨਹੀਂ ਖੁੱਲਦਾ?
ਲੋ ਮਿੱਤਰੋ, ਖੁੱਲ ਗਏ ਜਿੰਨਾ ਖੁੱਲਣਾ ਸੀ।
ਗੱਡੀ ਤਾਂ ਬਹੁਤ ਦੂਰ ਖੜੀ ਆ।
ਤੇ ਆ ਆ ਗਏ ਜੰਟੇ ਵਰਗੇ ਸਾਡੇ ਕੋਲੇ।
ਜਾਂਟਾ ਮੇਰਾ ਯਾਰ ਆ ਗਿਆ। ਨਜ਼ਾਰਾ ਫੁੱਲ ਆ ਰਿਹਾ ਯਾਰ, ਨਜ਼ਾਰੇ ਆਈ ਜਾਂਦੇ ਜਾਈ ਜਾਂਦੇ ਆ। ਠੰਡੀ ਹਵਾ ਚੱਲ ਰਹੀ ਹੈ।
ਪੂਰਾ ਓਕੇ ਕੰਮ ਹੋਇਆ ਪਿਆ ਨਾ।
ਜਾਂਟੇ, ਬੋਲ ਕੇ ਦੱਸ ਤੈਨੂੰ ਕਿਵੇਂ ਫੀਲ ਹੋ ਰਿਹਾ?
ਯਾਰ ਬਹੁਤ ਵਧੀਆ ਫੀਲ ਹੋ ਰਿਹਾ, ਚਿੱਤ ਉੱਡੂ ਉੱਡੂ ਕਰਦਾ ਪਿਆ।
<laughs> Okay, that's it.
ਐ ਕਹਿੰਦੇ ਨੇ ਉੱਡ ਜਾ ਹੈ ਓਏ।